Welcome to Punjabi Hindi class. ਆਜੋ ਮਿੱਤਰ ਪਿਆਰਿਓ, ਹੋ ਜਾਣੇ ਨੇ ਵਾਰੇ ਨਿਆਰੇ, ਕਾਪੀ ਪੈਨਸਲ ਲੈ ਆਵੋ ਸਾਰੇ। ਅੱਜ ਅਸੀਂ ਕਰਾਂਗੇ ਮੁਕਤਾ ਸ਼ਬਦ। ਜਦੋਂ ਇੱਕ ਜਾਂ ਜਦੋਂ ਦੋ ਜਾਂ ਦੋ ਤੋਂ ਵੱਧ ਅੱਖਰ ਆ, ਕੱਲਾ ਕੱਲਾ ਅੱਖਰ ਆਪਸ ਵਿੱਚ ਜੁੜ ਕੇ ਇੱਕ ਮੀਨਿੰਗਫੁਲ ਵਰਡ ਬਣਾਉਂਦੇ ਆ, ਉਹਨੂੰ ਸ਼ਬਦ ਕਹਿ ਦਿੰਦੇ ਆ। ਇੰਗਲਿਸ਼ ਵਿੱਚ ਵਰਡਸ, ਪੰਜਾਬੀ 'ਚ ਸ਼ਬਦ, ਹਿੰਦੀ 'ਚ ਸ਼ਬਦ। ਦੋ ਅੱਖਰੇ ਹੋ ਸਕਦੇ ਆ, ਤਿੰਨ ਅੱਖਰੇ, ਚਾਰ ਅੱਖਰੇ, ਪੰਜ ਅੱਖਰੇ, ਹੈ ਨਾ? ਇਹ ਉਹ ਸ਼ਬਦ ਨੇ ਜਿਨ੍ਹਾਂ ਨੂੰ ਅਸੀਂ ਕੋਈ ਮਾਤਰਾ ਨਹੀਂ ਲਾਈ, ਇਹਨਾਂ ਨੂੰ ਕਹਿੰਦੇ ਆ ਮੁਕਤਾ ਸ਼ਬਦ। ਚ ਦੋ ਅੱਖਰੀ ਆ, ਤਿੰਨ ਅੱਖਰੀ ਆ, ਚਾਰ ਅੱਖਰੀ ਵਾਲੀ ਵੀ ਹੈਗੀ ਆ। ਪੜ੍ਹਨਾ ਕਿਵੇਂ ਆ? ਹੁਣ ਤੁਸੀਂ ਸੱਸਾ ਤੱਤਾ ਕਹਿ ਕੇ ਨਾ ਪੜ੍ਹਿਓ, ਸਾਊਂਡ ਨਾਲ ਪੜ੍ਹਿਓ। ਜਦੋਂ ਵੀ ਲਿਖਣਾ, ਪਹਿਲਾਂ ਪੂਰਾ ਸ਼ਬਦ ਜਿਹੜਾ ਵਰਡ ਆ ਉਹਨੂੰ ਪੜ੍ਹ ਲਓ, ਫਿਰ ਬਿਨਾਂ ਦੇਖੇ ਲਿਖੋ। ਮੈਨੂੰ ਲੱਗਦਾ ਕਿ ਸਭ ਨੂੰ ਅੱਖਰਾਂ ਦੀ ਪਹਿਚਾਣ ਹੋ ਗਈ ਹੋਊਗੀ। ਸ ਤ ਸਤ, ਸ ਤ ਸਤ, ਹ ਲ ਹਲ, ਹ ਲ ਹਲ, ਫ ਲ ਫਲ, ਫ ਲ ਫਲ, ਕ ਮ ਲ ਕਮਲ, ਕ ਮ ਲ ਕਮਲ, ਸ ੜ ਕ ਸੜਕ, ਸ ੜ ਕ ਸੜਕ, ਹ ਰ ਹਰ, ਮ ਨ ਮਨ, ਹਰਮਨ, ਹਰ ਹਰ, ਮ ਨ ਮਨ, ਹਰਮਨ, ਜ ਰ ਜਰ, ਮ ਨ ਮਨ, ਜਰਮਨ, ਜ ਰ ਮ ਨ ਜਰਮਨ। ਇਕੱਠਾ ਵੀ ਪੜ੍ਹ ਸਕਦੇ ਹੋ ਅੱਖਰ, ਜੇ ਪਾਰਟ ਬਣਾ ਕੇ ਪੜ੍ਹ ਲਓ ਛੇਤੀ ਸਮਝ। ਜਰਮਨ, ਜਰ ਮਨ, ਜ ਰ ਜਰ, ਮਨ ਮਨ, ਜਰਮਨ। ਹੁਣ ਤਿੰਨ ਅੱਖਰ ਆ ਗਿਆ। ਅ ਮ ਨ ਅਮਨ, ਅ ਮ ਨ ਅਮਨ। ਨੈਕਸਟ ਝ, ਝੱਜਾ ਝ, ਝ ਲ ਕ ਝਲਕ, ਝ ਲ ਕ ਝਲਕ, ਰ ਤ ਨ ਰਤਨ, ਰ ਤ ਨ ਰਤਨ, ਅ ਦ ਅਦ, ਰ ਕ ਰਖ, ਅਦਰਕ। ਅ ਦ ਅਦ ਰ ਕ ਰਕ। ਜਦੋਂ ਜ਼ਿਆਦਾ ਹੁਣ ਆਉਂਦੇ ਪਾਰਟ ਬਣਾ ਲਓ, ਅਦਰਕ। ਹੁਣ ਜਦੋਂ ਵੀ ਕੋਈ ਪੜ੍ਹਨਾ, ਉਹਦੀ ਸਾਊਂਡ ਨਾਲ ਪੜ੍ਹਿਓ। ਜੇ ਤੁਸੀਂ ਐੜਾ ਦੱਦਾ ਰਾਰਾ ਕੱਕਾ ਕਰਨ ਲੱਗੇ, ਹੋ ਸਕਦਾ ਤੁਸੀਂ ਛੇਤੀ ਸਮਝ ਨਾ ਸਕੋ। ਅ ਦ ਅਦ ਰ ਕ ਰਕ, ਅਦਰਕ। ਸਭ ਦਾ ਮੀਨਿੰਗ ਤਾਂ ਪਤਾ ਹੀ ਹੋਊਗਾ, ਮੀਨਿੰਗਫੁਲ ਵਰਡ ਨੇ ਜਿੰਨੇ ਵੀ ਅਸੀਂ ਲਿਖੇ, ਇਹਨਾਂ ਦਾ ਮੀਨਿੰਗ ਆ ਕੋਈ ਨਾ ਕੋਈ। ਸੋ ਕਰੋ ਪ੍ਰੈਕਟਿਸ। ਤੇ ਨਾਲ ਮੈਂ ਇਸ ਤੋਂ ਬਾਅਦ ਪਹਿਲਾਂ ਇੱਕ ਵੀਡੀਓ ਹੋਰ ਬਣਾਉਂਦੇ ਆ, ਜਿਹਦੇ 'ਚ ਤੁਹਾਨੂੰ ਪਤਾ ਲੱਗੇ ਵੀ ਕਿਹੜੇ ਇੰਗਲਿਸ਼ ਦੇ ਲੈਟਰ ਤੋਂ ਪੰਜਾਬੀ ਦਾ ਕਿਹੜਾ ਅੱਖਰ ਬਣਨਾ। ਮਿਲਦੇ ਆ ਅਗਲੀ ਵੀਡੀਓ 'ਚ।